ਅਸਲਾਮੁਅਲੈਕੁਮ ਸਤਿ ਸ਼੍ਰੀ ਅਕਾਲ ਜੀ ਪਿੰਡ ਠੱਕਰ ਕੇ ਵੜੈਚ ਤੇ ਪਿੰਡ ਦੇ ਵਿੱਚ ਉਸ ਵੇਲੇ ਦਾ ਜਿਹੜਾ ਉਹਦਾ ਗੁਰਦੁਆਰਾ ਸੀ ਅਸਾਂ ਨੇ ਪਿੰਡ ਇਹ ਜਿਹੜਾ ਰਾਏ ਇਹ ਨਹਰਲ ਜਾਂਦਾ ਪਿਆ ਪਾਉਰਲੇ ਪਾਸੇ ਮੁਸੱਕਰੀਆਲ ਫੋਟ ਬਾਰੇ ਹਾਲ ਤੇ ਇਹ ਗੁਰਦੁਆਰੇ ਦੀ ਕੰਧਿਆ ਗੁਰਦੁਆਰੇ ਦਾ ਬੂਆ ਨਾਲ ਇੱਕ ਪਾਕਿਸਤਾਨ ਜਿੱਥੇ ਰਬਦਾ ਨਾਲ ਲਿਆ ਜਾਂਦਾ ਸੀ ਵਸੇਲੇ ਜਦੋਂ ਵੇਲੇ ਲੰਗੇ ਨੇ ਤੇ ਇੰਨਾ ਦੀ ਫਿਰ ਸੰਭ ਕਰਨ ਵਾਲਾ ਕੋਈ ਨਹੀਂ ਰਿਹਾ ਤੇ ਹੁਣ ਇੰਨਾ ਵਿੱਚ ਰੌਣਕ ਮੇਲਾ ਹੁੰਦਾ ਨਹੀਂ ਜਿਹੜਾ ਕਦੀ ਇੱਥੇ ਹੁੰਦਾ ਹੋਣਾ ਹੈ ਤੋੜੇ ਸਾਹਮਣੇ ਇਹ ਬਿਲਡਿੰਗ ਹੈ ਜਿਹੜੀ ਹੈ ਜੀ ਇਹ ਗੁਰਦੁਆਰਾ ਹੈ ਉਸ ਹਲੇ ਦਾ ਤੈਨੂੰ ਪਹੁੰਚੇ ਹੁਣ ਤੁਸੀਂ ਵੇਖੋਗੇ ਕਿ ਇਹ ਅੰਦਰੋਂ ਕਿੰਜ ਦਾ ਕਪਾਖ ਤੋਂ ਜਿੱਥੇ ਰੱਬ ਦਾ ਨਾਮ ਲਿਆ ਜਾਂਦਾ ਏ ਜਿੱਦੋਂ ਉਹਦੀ ਕੋਈ ਦੇਖਭਾਲ ਕਰਨ ਵਾਲਾ ਨਹੀਂ ਹੈ ਤੇ ਫੇਰ ਤੁਸੀਂ ਵੀ ਐਸਾ ਕਹਦੇ ਹੋ ਕਿ ਅਲਿੰਦਿਆ ਇਹਦੇ ਜਿਹੜੇ ਨੇ ਤਿੰਨ ਪ੍ਰਸ਼ੰਧਾਂ ਨੇ ਉਸ ਪਾਸੇ ਪਿੱਛੇ ਜਿਹੜੀ ਬੁੜੇ ਵਾਲੇ ਪਾਸੇ ਅਸੀਂ ਵੇਖੀਏ ਭਾਈ ਤੁਹਾਨੂੰ ਤੇ ਇੱਧਰ ਪੰਜ ਨੇ 1 2 ਤੇ ਤੀਜਾ ਚੌਥਾ ਜਿਹ ਆਪਣੋ ਦੇ ਬਾਹਰ ਜਿਹੜਾ ਸੜਕ ਦੇ ਪਾਸੇ ਜਿਹੜਾ ਜਿਹੜੀ ਦੁਕਾਨ ਦੇ ਉਹਦੇ ਤੇ ਵੀ ਹੈ ਰੋਸ਼ਮਾਨ ਦੇ ਤਿੰਨ ਤੇ ਐ ਸੰਮੇ ਚਤਿਰ ਪੈਨੇ ਬੜੇ ਬੜੇ ਮੋਟੇ ਉਸੇ ਦੇ ਦੋ ਐ ਇੱਕ ਤੇ ਐ ਦੂਜਾ ਉਧਰ ਐ ਇੱਥੇ ਗੱਡਰ ਹੈ ਤੇ ਇੱਕ ਉੱਪਰਲੇ ਪਾਸੇ ਤੇ ਐ ਨਾਲ ਜਿਹੜਾ ਥੱਲੇ ਅੰਦਰ ਉਹਨਾਂ ਨੇ ਉਸੇ ਰਹੀ ਬੜੀ ਸੋਨਾ ਕਰਕੇ ਤੇ ਇਹਨਾਂ ਨੇ ਬਣਾਇਆ ਥੱਲੇ ਐ ਡੇਢੀ ਸ਼ਕਲ ਦਿੱਤੀ ਹੈ ਵੀ ਬੜੀ ਵਧੀਆ ਹੈ ਵੀ ਇਹ ਹੋਇਆ ਤੇ ਐ ਦੋ ਡਾਟਾ ਨੇ ਸਾਹਮਣੇ ਇਹ ਇੱਕ ਹੈ ਤੇ ਇੱਕ ਜੜੀਏ ਇਹ ਐ ਇਧਰ ਹੈ ਤੇ ਨੇ ਨੂਬੇ ਲੱਗਿਆ ਨੇ ਇੱਕ ਐ ਦੋ ਮਿਸ਼ਕਾਰਲਾ ਤੇ ਐ ਉੱਲੇ ਪਾਸੇ ਦਾ ਅਸਲਾਮੁਅਲੈਕੁਮ ਵਾਲੇਕੁਮ ਸਲਾਮ ਕੀ ਹਾਲ ਹੈ ਚਾਚਾ ਜੀ ਠੀਕ ਹੋ ਅੱਲਾਹ ਅਸ਼ੁਕਰ ਹੈ ਸੇ ਤੇ ਕੀ ਨਾਂ ਹੈ ਤੁਹਾਡਾ ਤੁਹਾਡਾ ਨਾਂ ਸ਼ਰਮਨ ਦੇ ਤੇ ਅੱਬਾ ਜੀ ਦਾ ਨਾਂ ਕੀ ਸੀ ਮਨਦਰਮਨ ਹਾਂ ਦਾਦੀ ਦਾ ਨਾਂ ਯਾਦ ਹੈ ਤੁਹਾਨੂੰ ਮੋਹਨ ਦਾਦ ਹੂੰ ਤੇ ਜ਼ਾਤ ਕਿਹੜੀ ਹੈ ਆਪਣੀ ਰਾਣੀ ਨੇ ਹੂੰ ਠੀਕ ਹੈ ਤੇ ਤੁਹਾਡੀ ਇਸ ਵੇਲੇ ਕਿੰਨੀ ਉਮਰ ਹੈ ਹੋਣ ਉਮਰ ਦੇ ਕੋਈ 90 ਸਾਲ ਦੇ ਹੋ ਗਏ ਹਾਂ ਜਦੋਂ ਵੰਦ ਹੋਈ ਤੁਸੀਂ 15 16 ਸਾਲਾਂ ਦੇ ਹੋ ਸੋ ਹਾਂ ਪੰਗਾਂ ਨੇ ਹੂੰ ਤੇ ਆਪਣਾ ਕਿਹੜਾ ਪਿੰਡ ਏ ਜਿੱਥੇ ਤੁਸੀਂ ਬੈਠੇ ਹੋ ਠਾਕੁਰ ਜੀ ਹਾਂ ਪੁਰਾਣਾ ਆਈ ਦਾ ਕੀ ਹੈ ਠਾਕੁਰ ਜੀ ਬਣਾਇਆ ਤੁਹਾਨੂੰ ਤੇ ਇਹਦਾ ਜ਼ਿਲ੍ਹਾ ਕਿਹੜਾ ਹੈ ਕੁਦਰਾਨ ਹੂੰ ਤਹਿਸੀਲ ਵੀ ਹੋਈ ਹੈ ਤਹਿਸੀਲ ਜੀ ਅੱਛਾ ਚਾਚਾ ਇਹਦੇ ਆਲੇ ਦੁਆਲੇ ਲਾਮ ਤੇ ਜਿਹੜੇ ਮਤਲਬ ਕਿ ਕੋਈ 7-8 ਪਿੰਡ ਨੇ ਨਾ ਮੈਨੂੰ ਉਹਨਾਂ ਦਾ ਨਾਮ ਦੱਸ ਦਿਓ ਬਾਰੇਰਾ ਕੋਟ ਹੂੰ ਮਸੇਗਾ ਹੀ ਹੂੰ ओके ਕੋਲ ਤਾਂ ਮਰ ਸੰਦਾ ਹਮ ਅਗੇ ਤੋਫਰਦੀ ਹਮ ਅਗੇ ਪਖੜਾਈ ਹਮ ਅਗੇ ਡੋਗਰਾ ਹਮ ਹੇ ਦਾਰੇ ਪਾਈ ਹਮ ਆਦਿ ਗੋੰਦਰਾ ਆਦਿ ਮੜੀ ਆਲਾ ਤੇੜੀ ਆਲਾ ਹਮ ਠੀਕ ਹੈ ਸਹੀ ਅੱਛਾ 1947 ਤੋਂ ਪਹਿਲਾਂ ਤੁਹਾਡੇ ਇਸ ਪਿੰਡ ਦੇ ਵਿੱਚ ਕਿਹੜੇ ਕਿਹੜੇ ਲੋਕ ਰਹਿੰਦੇ ਸਨ ਕਿਹੜੇ ਕਿਹੜੇ ਧਰਮ ਦੇ ਮਜ਼ਬਦ ਦੇ ਤੇ ਕਿਹੜੀ ਕਿਹੜੀ ਬਲਾਦਰੀ ਦੇ ਇਹ ਕਹ ਜੀ ਮੈਲੇ ਸਨ ਹਮ ਕੇਸਰ ਮੈਲਾ ਹਾਂਜੀ ਦੋਦੇ ਬਾਹਰ ਸੰਗ ਸੀ ਜੀ ਇਹ ਕਹ ਲਬਾ ਸੰਗ ਸੀ ਜੀ ਮੁਸਲਮਾਨ ਥੋੜੇ ਸਨ ਪਿੰਡ ਦੇ ਹਾਂਜੀ ਸਿੱਖ ਬਦ ਹਮ ਸਾਬਨਾ ਸਖੰਦੇ ਪੈਂਦੇ ਸੀ ਜੀ ਹੁਣ ਵੀ ਹੈ ਰੰਗੜਾਂ ਦੇ ਪੈਂਦੇ ਠੀਕ ਹੈ ਮਸਮਾਨ ਹੈ ਨਾ ਤੇ ਉਹਨਾਂ ਦੇ ਜ਼ਮੀਨ ਭਾਂਡਾ ਕੋਈ ਨਹੀਂ ਅੱਛਾ ਕਮੀ ਕਮੀ ਨਹੀਂ ਮਤਬਾ ਕੋਈ ਰਹੇ ਹੋ ਆ ਕੋ ਫੀਰ ਹੋ ਕੋਈ ਜਿਹਾ ਕਰਕੇ ਨਾ ਕਮੀਕ ਨਹੀਂ ਹਾਂ ਜੀ ਤੇ ਉਸ ਵੇਲੇ ਜੱਟ ਵਰਾਇਟਸਨ ਉਹ ਸਿੱਖ ਸਨ ਹਾਂ ਤੇ ਹੋਰ ਕਿਹੜੀ ਕਿਹੜੀ ਜਾਤ ਸੀ ਮیرے ਸਨ ਹਾਂ ਮਰੇ ਉਹ ਵੀ ਸੇ ਕਿਸਾਨ ਹਾਂ ਉਹ ਵੀ ਸੇ ਅੱਛਾ ਤੇ ਜਿਹੜੇ ਜਿਹੜੀਆਂ ਦੂਜੀਆਂ ਜਾਤਾਂ ਨੇ ਜਿਵੇਂ ਜਲਾਈ ਹੋ ਗਏ ਇਹ ਇਹਨਾਂ ਚ ਕਿਹੜੀ ਕਿਹੜੀ ਜਾਤੀ ਪਿੰਡੇ ਚ ਇਹਨੇ ਇਤਨੇ ਘਰ ਖ ਮਹਿਰਾਂ ਦਾ ਸੀ ਹੂੰ ਹੂੰ ਉਹਦੋਂ ਦੋ ਘਰ ਲੋ ਆ ਰਹੇ ਹਣ ਹਾਂਜੀ ਦੋ ਘਰ ਤੱਕ ਆਨਾਂ ਦੇ ਹਣ ਹਾਂਜੀ ਕੁਫ ਕੀ ਰਹੇ ਹਣ ਕੋਈ ਤਾਰ ਕੋ ਪੰਧ ਕਾ ਹਾਂਜੀ ਕੋ ਰਾਈਆਂ ਦੇ ਸਿਆਲ ਪੰਜਕਾਰ ਸਨ ਠੀਕ ਹੈ ਜਿਹੜੇ ਸਿੱਖ ਨੇ ਸਾਰੇ ਜੱਟ ਵੜੈਹ ਸਨ ਆ ਵੜੈਹ ਠੀਕ ਹੈ ਤੇ ਇੰਨਾ ਸਿੱਖਾਂ ਜੱਟਾਂ ਦੇ ਵਿੱਚੋਂ ਜਿਹੜੇ ਕੋਈ ਸਿਰਪੱਗ ਵਾਲੇ ਬੰਦੇ ਸਨ ਨਾ ਮੈਨੂੰ ਉਹਨਾਂ ਦਾ ਨਾਮ ਦੱਸ ਦਿਓ ਇਹੋ ਕਾ ਲਾਭ ਸਿੰਘ ਜੀ ਇਹੋ ਕਾ ਸੈਤਾਨ ਸਿੰਘ ਹਮ ਇਹੋ ਕੋ ਬੂਲ ਸਿੰਘ ਹਮ ਇਹੋ ਕਾ ਸੇਵਾ ਸਿੰਘ ਹਮ ਹਮ ਬੋਹ ਸਿੰਘ ਤੇ ਸਰਪੰਚ ਸਿੰਘ ਨੂੰ ਲੱਭਾਂਗਾ ਹਾਂ ਤੇ ਕੁਝ ਹੋਰਾਂ ਦਾ ਵੀ ਤੁਹਾਨੂੰ ਨਾਮ ਹੁੰਦੇ ਨੇ ਉਸ ਵੇਲੇ ਆਪਣੀ ਉਮਰ ਦੇ ਮੁੰਡਿਆਂ ਦੇ ਇਹ ਕੰਮ ਕਰਸਾਂਗਾ ਹਾਂ ਇਹ ਕ ਜੰਮਲਾ ਸੀ ਨਾਮ ਹੁੰਦਾ ਫੈਰ ਗਿਆ ਅੱਛਾ ਪਿੰਡ ਦੇ ਨੰਬਰਦਾਰ ਕਿੰਨੇ ਸਨ ਉਦੋਂ ਦੋ ਕਿਹੜੇ ਕਿਹੜੇ ਲਖਣ ਸਲਤਾਨ ਸਿੰਘ ਕੋਈ ਲੰਬਾ ਸਿੰਘ ਇਹ ਦੂਜਾ ਕਿਹੜਾ ਸੀ ਲੰਬਾ ਸਿੰਘ ਹਾਂਜੀ ਕੋਈ ਜਿਹੜੇ ਤੁਹਾਡੇ ਨਾਲ ਤੁਹਾਡੀ ਉਮਰ ਦੇ ਮੁੰਡੇ ਖੇਡਦੇ ਸਨ ਹਾਂ ਉਹਨਾਂ ਦਾ ਕੋਈ ਨਾਮ ਦਾ ਤੁਹਾਨੂੰ ਉਹਨਾਂ ਦਾ ਕੋਈ ਇਹ ਖਦਰਨਾ ਸੀ ਅਮਰ ਸਿੰਘ ਹਾਂਜੀ ਇਹ ਖਦਰਨਾ ਅਜਾ ਮਿਲਿਆ ਸੀ ਹਾਂ ਅਮਰ ਸਿੰਘ ਕੀ ਦਾ ਪੁੱਤਰ ਸੀ ਕੁਸ਼ਾਲ ਸਿੰਘ ਦਾ ਕੁਸ਼ਲਾ ਸਿੰਘ ਦਾ ਹਾਂ ਹਾਂ ਤੇ ਜਿਹੜਾ ਦੂਜਾ ਜੈਮਲਸ ਉਹ ਮੁਖੇ ਦਾ ਦੇਸਰ ਘਰ ਦਾ ਸਹੀ ਹੈ ਸਹੀ ਪਿੰਡ ਦੇ ਵਿੱਚ ਇਹਨਾਂ ਵੜੈਚਾਂ ਦੇ ਵਿੱਚ ਉਦੋਂ ਚੋਖੇ ਜਿਮੀ ਭੰਡਿਆ ਵਾਲਾ ਕੌਣ ਸੀ ਜਿਮੀ ਭੰਡਿਆ ਹਾਂਜੀ ਵਾ ਵਾ ਹੂੰ ਜਿਮੀ ਭੰਡਿਆ ਇਹਦੇ ਪੂਰੇ ਪੂਰੇ ਜ਼ਮੀਨ ਸੀ ਇਕੱਲਾ ਸਰਦਾਰ ਸਿੰਘ ਸੀ ਹੂੰ ਐਸਾ ਇਹਨਾਂ ਖੋਆ ਹੂੰ ਇਹ ਇਕੱਲਾ ਬਾਸ ਸਿੰਘ ਸੀ ਹੂੰ ਯਾ ਪਰ ਬਹੁਤ ਸਾਰੇ ਸੀ ਇਹਨਾਂ ਦੀ ਕਿੰਨੀ ਕਿੰਨੀ ਜ਼ਮੀਨ ਸੀ ਤਕਰੀਬਨ ਇਹ ਜੀ ਸਾਨੂੰ ਨਖੇਰਾ ਲਾ ਲਓ ਠੀਕ ਹੈ ਕੋਈ ਗੱਲ ਨਖੇਰਾ আচ্ছা ਪਿੰਡ ਦੇ ਦੁਆਲੇ ਜਿਹੜੇ ਉਦੋਂ ਖੂਹ ਹੁੰਦੇ ਸਨ ਨਾ ਉਹਨਾਂ ਦੇ ਨਾਂ ਹੁੰਦੇ ਸਨ ਹਾਂ ਤੇ ਤੁਹਾਨੂੰ ਖੂਹਾਂ ਦੇ ਨਾਂ ਹੁੰਦੇ ਨੇ ਤੋ ਮੈਨੂੰ ਦੱਸ ਦਿਓ ਹੁੰਦੇ ਨੇ ਜੀ ਜੀ ਚੇਰਾੜੀ ਹਾਂ ਰੋੜੀ ਆਲਾ ਹਾਂ ਪਧਾ ਆਲਾ ਅੱਛਾ ਇਹ ਵੀ ਦੱਸ ਦਿਓ ਕਿ ਉਹ ਖੂਹ ਹੈ ਕਿ ਦਾ ਕਿਦਾ ਸੀ ਰੋੜੀ ਆਲਾ ਖੂਹ ਕਿਦਾ ਸੀ ਨੇ ਰਿਆ ਖੂਹ ਸੀ ਭਦਰਾਂਤ ਲੋਕੇ ਰਾ ਸੀ ਹਾਂ ਤਲੋਕਾ ਸਮਝਦਾ ਜੀ ਜੀ ਉਹਦੇ ਪੁੱਤਰ ਐਸਾ ਨਾ ਹਾਂ ਪੁੱਤਰ ਐਸਾਂ ਤੋਂ ਹੋਸਾਂ ਕੀ ਨਾਂ ਸੀ ਉਹਨਾਂ ਦਾ ਯਕਦਰ ਨਾਂ ਜਮਲਾ ਸੀ ਹਾਂ ਦੇਜੇ ਦਾ ਨਾਂ ਪਤਾ ਨਹੀਂ ਹੋਣਾ ਠੀਕ ਠੀਕ ਅੱਛਾ ਹੋਰ ਹੋਰ ਖੂਹਾਂ ਦੇ ਨਾਂ ਦੱਸ ਦਿਓ ਅਗਰ ਦੋ ਦਾ ਆ ਕੋ ਸੀ ਹਮ ਅਗਰ ਤੇ ਖਾਣਾ ਸੀ ਤੇਰੇ ਕਾ ਤੁਹਾਨੂੰ ਪਤਾ ਕੀ ਦਾ ਸੀ ਨਹੀਂ ਯਾ ਅੱਛਾ ਠੀਕ ਹੈ ਤੇਰੀ ਖਾਣਾ ਤੇ ਨਹੀਂ ਹਾਂ ਤੇ ਕਹਿੰਦੇ ਤੋਂ ਅੱਗੇ ਹੋਰ ਅਗਰ ਯਾਰਾ ਸੀ ਹਮ ਅਗਰ ਗਹਿਲ ਗਹਿਲ ਹਮ ਦਿਰੀਆਲੀ ਹਾਂ ਹਮ ਹਾਂ ਅਗਰ ਬੜੇ ਬੋੜ ਹਮ ਜਦ ਸਨ ਲੜਾ ਰਹੇ ਸੀ ਹਮ ਹਮ ਤੇ ਇਹ ਜਿਹੜਾ ਪਿੰਡੋਂ ਬਾਹਰ ਇਹ ਦਰ ਖੂਵੇ ਇਹ ਕਿਦਾ ਸੀ ਸੁਲਤਾਨ ਸਿੰਘ ਦਾ ਹਾਂ ਸੁਲਤਾਨ ਸਿੰਘ ਦਾ ਹਾਂ ਠੀਕ ਹੈ ਇਹਦਾ ਨਾਂ ਕੀ ਹੈ ਐਮਾ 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 ਕੋ ਐਮਾ ਕੋ ਠੀਕ ਹੈ ਤੇ ਲੱਬੇ ਸਿੰਘ ਦਾ ਕਿਹੜਾ ਖੂ ਸੀ ਲੱਬੇ ਸਿੰਘ ਦਾ ਦੇ ਹੈ ਦੇ ਰਿਹਾ ਲਈ ਹਾਂ ਠੀਕ ਹੈ ਹੂੰ ਅੱਛਾ ਪਿੰਡ ਚ ਉਦੋਂ ਸਕੂਲ ਐ ਸੀ ਨਹੀਂ ਕੋਈ ਨਹੀਂ ਹੂੰ ਟੋਖੜਾ ਹੀ ਜਾਂਦਾ ਹੁਣ ਪੜਦਾ ਤੇ ਜਦੋਂ ਪਿੰਡੇ ਚ ਬਲ ਜਿਹੜੇ ਨੇ ਇਹ ਰਲਦੇ ਮਿਲਦੇ ਹੁੰਦੇ ਸੰ ਤੇ ਇਹ ਕੁਛ ਖੇਡਦੇ ਹੁੰਦੇ ਸੰ ਉਹ ਕੀ ਖੇਡਦੇ ਸੰ ਉਹ ਜੀ ਖੁੰਡੀਆਂ ਨਿਆਣਾਂ ਹਾਂਜੀ ਦਮਈਆਂ ਲੰਗੀਆਂ ਡੰਗੀਆਂ ਨਿਆਣਾਂ ਕਰਕੇ ਜੀ ਉਹ ਪਿੰਡ ਖੇਡ ਦਿੰਦੇ ਹਾਂ ਹਾਂ ਜਾਂ ਸੰਤਲ ਜਿਆ ਖੇਡਦੇ ਸੰ ਹਾਂ ਠੀਕਰੀਆਂ ਘਰ ਲਈਆਂ ਤਾਂ ਮੁੱਖ ਤੋਂ ਮਾਰ ਹਾਂਜੀ ਠੀਕ ਇਹ ਖੇਡਦੇ ਸੰ ਇਹ ਖੇਡ ਅੱਛਾ ਪਿੰਡੇ ਚ ਕੌਡੀ ਖੇਡੀ ਜਾਂਦੀ ਸੀ ਕੋਈ ਬਾਈ ਖੇਡ ਦੇਖੂਗੇ ਹਮ ਨਿੱਕੇ ਹਾਂ ਵੱਡੇ ਨਾ ਨਹੀਂ ਸੰ ਖੇਡਦੇ ਵੱਡੇ ਕੋਈ ਨਹੀਂ ਸੰ ਖੇਡਦੇ ਪਿੰਡ ਚ ਕੋਈ ਪਲਵਾਨ ਹੋਏ ਮਾੜਾ ਮੋਟਾ ਜਿਹੜਾ ਕੋਈ ਤਾਂ ਆਉਣ ਆ ਗਏ ਐਸੇ ਸਾਨੂੰ ਹਾਂ ਕਮਾਈ ਤੇ ਰਹਿਦੇ ਹਾਂ ਜੀ ਜੀ ਅਡੋਲ ਜੀ ਆਪਣਾ ਆਪਣੇ ਕਮਾਈ ਹੁਣ ਤਾਂ ਦੁਨੀਆਂ ਰਾਤ ਦੇ ਉਹ ਕੰਮ ਬੜੇ ਹਾਂ ਹਾਂਜੀ ਹਾਂਜੀ ਦੇ ਰਾਤ ਦੇ ਕਮਾਈ ਰਦੇ ਰਹਿੰਦੇ ਹਾਂ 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 ਉਦੋਂ ਪਿੰਡ 'ਚ ਕੋਈ ਮੇਲਾ ਲੱਗਦਾ ਹੁੰਦਾ ਸੀ ਮੇਲਾ ਮਡੇਬੋਰ ਦੇ ਲੱਗਦਾ ਸੀ ਜੀ ਕੋਈ ਨਾ ਲੱਗਦਾ ਹ ਹ ਤੋ ਥੋੜਾ ਦੱਸ ਦਿਓ ਮੇਲਾ ਕਿਵੇਂ ਦਾ ਲੱਗਦਾ ਹੁੰਦਾ ਸੀ ਉਹ ਮੇਲਾ ਲੰਮ ਦੀਆਂ ਆ ਜਾਂਦੇ ਹਣ ਹਾਂਜੀ ਕੋਈ ਪਿੰਡ ਦੇ ਹੁੰਦੇ ਹਣ ਦੁਕਾਨਾਂ ਹੁੰਦੀਆਂ ਹਣ ਤੋ ਉਹਨਾਂ ਕੋ ਮੇਲਾ ਕੋ ਘੋਣਾਂ ਆਇਆ ਥਾ ਤੇ ਲੈਣੇ ਹਾਂਜੀ ਤੋਰਾਂ ਖੇ ਮੇਲੇ ਨਾ ਮੇਲਾ ਬਾਂਦਨ ਦੇਖਾਂ ਦਰਦ ਅੱਛਾ ਮੈਰੀਆਂ ਚੋਂ ਕੁਝ ਲੋਕਾਂ ਦੇ ਤੁਸੀਂ ਨਾ ਜਾਣਦੇ ਹੋ ਕੋਈ ਕਦਾ ਜਾਣ ਨੇ ਹਾਂ ਕੌਨ ਸੀ ਉਹ ਨਾ ਇਹ ਕਹਿੰਦੇ ਨਾਮ ਹਰ ਸੇ ਹਾਂ ਦੁਇਦਰ ਨਾਮ ਕਸਰ ਹਾਂ ਇਹ ਕਹਦੇ ਘਰ ਸੇ ਮਰ ਨਾ ਰਾਂ ਠੀਕ ਹੈ ਤੇ ਇਹ ਜਿਹੜੇ ਲੋਕ ਨੇ ਉਦੋਂ ਪਿੰਡ ਦੇ ਵਿੱਚ ਜਿਵੇਂ ਤੀ ਪੈਣ ਦੀ ਇੱਜ਼ਤ ਹਿਆ ਕਰਨੀ ਹੁੰਦੀ ਹੈ ਤੇ ਕਿੰਜ ਕਰਦੇ ਸਨ ਉਹ ਇਹਦਾ ਬੜੀ ਕਰਦੇ ਹਾਂ ਤੇ ਬੜੀ ਕਰਦੇ ਸਨ ਬੜੀ ਦੀ ਖਾਂਕ ਤੇ ਦੇਖਾ ਤੁਹਾਡੇ ਦੀ ਹੈ ਨਾ ਤੇ ਮੈਂ ਸਮਝ ਨਾ ਮੇਰੀ ਹੀ ਹੈ ਤੇ ਜੇਗਾ ਮੇਰੀ ਹੈ ਨਾ ਤੇ ਤੁਸਾਂ ਆਖਣਾ ਬਾਈ ਮੇਰੀ ਦੀਆਂ ਗੱਲਾਂ ਉਹ ਬਹੁਤ ਦੇ ਕਰਦੇ ਜਦੋਂ ਇਹ ਜਿੰਨਾ ਚਿਰ ਤੁਹਾਡੇ ਨਾਲ ਹੀ ਰਹਿੰਦੇ ਰਹੇ ਨੇ ਤੇ ਇਹਨਾਂ ਦਾ ਕਦੀ ਪਿੰਡ ਦੇ ਵਿੱਚ ਮਤਲਬ ਚੋਖੇ ਪਿੰਡ ਜਦੋਂ ਕਮੀ ਰਹਿੰਦੇ ਸਨ ਇਹਨਾਂ ਦੇ ਨਾਲ ਤੇ ਇਹਨਾਂ ਦਾ ਇਹਨਾਂ ਦੇ ਨਾਲ ਵਰੀ ਵਰਤਨ ਕਿੰਜ ਦਾ ਹੁੰਦਾ ਸੀ ਜਿਹੜੇ ਮੁਸਲਮਾਨ ਸਾਨੂੰ ਆਪਣਾ ਵਰਤੋ ਕਰਦੇ ਹਨ ਹਾਂਜੀ ਸਿੱਖ ਜਿਹੜੇ ਹਨ ਉਹ ਆਪਣਾ ਵਰਤੋ ਕਰਦੇ ਹਨ ਤੇ ਉਹਨਾਂ ਉਹਨੇ ਵੀ ਲਈ ਦੇਣ ਹੁੰਦਾ ਸੀ ਜੀ ਸਾਡਾ ਜੁਮਾ ਦੇਣ ਹੁੰਦਾ ਸੀ ਆਪਣਾ ਪੈਣੀ ਲੈਣੇ ਲੱਗੇ ਜਾਂਦੇ ਹਾਂ ਲੱਗੇ ਹੁੰਦੇ ਹਾਂ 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 ਜਿਵੇਂ ਤੇ ਇੱਕ ਦੂਜੇ ਨੂੰ ਸਦਕਵੰਦੇ ਸਨ ਨਹੀਂ ਕੋਈ ਨਹੀਂ ਸਾਥ ਨਹੀਂ ਸਨ ਸਦਕਾ ਕਿਉਂਕਿ ਜੱਟ ਮੁਸਲਮਾਨ ਹੁੰਦੇ ਤੇ ਫਿਰ ਹੁੰਦੇ ਜਾਂਦੇ ਹਾਂ ਫਿਰ ਉਹ ਥੋੜਾ ਹੋਰ ਬਣ ਜਾਂਦਾ ਸਾਬ ਉਹ ਉਹ ਆਪਣਾ ਆਪਣੇ ਉਹ ਮੁਸਲਮਾਨ ਦੇ ਗਏ ਉਹਨਾਂ ਵੇ ਤੁਮ ਕਦੇ ਵੱਡ ਜਾਂਦਾ ਨਹੀਂ ਨਾ ਉਹ ਆਂਦੇ ਹਨ ਇਹਨੇ ਧੋਵੋ ਹਾਂ ਇਹ ਪਹਿਲੇ ਨਪਾਕ ਹੋ ਗਿਆ ਹੂੰ ਹੂੰ ਮੋਈ ਨਹੀਂ ਪਹਿਲੇ ਕਰਦੇ ਹਾਂ ਤੂੰ ਸਹੀ ਹੈ ਮਤਲਬ ਵਿਆਹ ਮਹਾਂ ਦੀ ਉੱਤੇ ਸਦਨਾ ਕਰਵਾਉਣਾ ਕੋਈ ਨਹੀਂ ਸੀ ਨਹੀਂ ਕੋਈ ਨਹੀਂ ਸਾਥ ਦੇ ਹੂੰ ਠੀਕ ਹੈ ਮੁਸਲਮਾਨ ਇਹ ਆਪਣੇ ਸਾਥ ਦੇ ਹਨ ਉਹ ਆਪਣੇ ਸਾਥ ਦੇ ਹਨ ਹੂੰ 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 ਕਿਸੇ ਨੂੰ ਪਿੰਡੇ 'ਚ ਤੰਗ ਨਹੀਂ ਸੰਕਰਤੇ ਆ। ਨਹੀਂ, ਕੰਗਣੇ ਸੰਕਰਤੇ ਆ। ਹੂੰ ਠੀਕ ਹੈ। ਅਰਲਾਮਰਲਾ ਕੇ ਉਹਨਾਂ ਦੇ ਘਰ ਕਿੰਨੇ ਕੁ ਸਨ ਪਿੰਡੇ 'ਚ? 100 ਕੋ ਹੈ ਸੀ। ਸਨ ਉਹ 100 ਕੋ ਬਹਿ ਗਏ। ਅੱਛਾ ਜਿਹੜਾ ਤੁਸੀਂ ਦੱਸਿਆ ਤੁਹਾਡਾ ਕਿ ਯਾਰ ਹੁੰਦਾ ਸੀ ਇੱਕ ਅਮਰ ਸਿੰਘ। ਹਾਂ। ਤੇ ਇੱਕ ਜੈਮਲਸ। ਇਹਨਾਂ ਦੇ ਨਾਲ ਕੋਈ ਜਿਹੜਾ ਤੁਸੀਂ ਖੇਡੇ ਕੁੱਦੇ ਹੋਵੋ ਤੇ ਕੋਈ ਵਾਕਿਆ ਤੁਹਾਨੂੰ ਯਾਦ ਹੋਏ ਤੇ ਉਹ ਦੱਸ ਦਿਓ। ਉਹਨਾਂ ਦੀ ਮਾਰ ਡੰਗਰੇ ਇਤਾਰ ਦੇ ਹਾਂ। ਹੂੰ ਹੂੰ। ਤੇ ਕਲਰ ਬੰਦਰ ਹੁੰਦੇ ਹਾਣ। ਹੂੰ। ਉਥੇ ਮਾਰ ਲਾ ਜਾਣੇ ਦਾ ਆ ਕੇ ਚਾਰਨੇ ਬਾਅਦ ਤੇ ਲਖਤ ਜੇ ਬਾਵਫੀਤ ਹੁੰਦੀ ਹੁਣ ਤਾਂ ਨਾਂ ਹੀ ਭੁੱਲ ਗਏ ਹਾਂ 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 ਉਹਦਾ ਨਾਮ ਹੀ ਯਾਦ ਸਾਂ ਸਾਂ ਨਾਮ ਹੀ ਯਾਦ ਸਾਂ ਵੇਰਾ ਲੰਗਨ ਦੇ ਨਾਲ ਹੁਣ ਨਾਂ ਸ਼ਾਉਨੇ ਨਹੀਂ ਆਤੇ ਆ ਅੱਛਾ ਜਿਹੜੇ ਤੁਸੀਂ ਨਾਂ ਲੈ ਇਹਨਾਂ ਲੋਕਾਂ ਦੇ ਵਿੱਚੋਂ ਤੁਹਾਡੇ ਕਾਰਨਲ ਜਾਂ ਫਿਰ ਤੁਹਾਡਿਆਂ ਵੱਡਿਆਂ ਦੇ ਨਾਲ ਕਿਹਦਾ ਚੋਖਾ ਉੱਠਣ ਮੈਨ ਸੀ ਉਹ ਤੁਹਾਨੂੰ ਬੰਨਤੇ ਸਾਰਿਆਂ ਦੇ ਪਿੰਡ ਦੇ ਵਿੱਚ ਰਹਿੰਦੇ ਆ ਹਾਂਜੀ ਯਕਦਰ ਦੀ ਬਾਹਰ ਫੇਤ ਨਹੀਂ ਯਕਦਰ ਜੇ ਕੋਈ ਕੰਮ ਹੀ ਲੈਣਾ ਤੇ ਨਾ ਹਾਂਜੀ ਵਰਤਾ ਬਤਾਉਂ ਲਾਂ ਮੈਂ ਬਾਹਰ ਬਾਹਰ ਤਾਂ ਜੜਾ ਇਹਨੇ ਹੁੰਦੀ ਨਾਂ ਪੁੱਲ ਲਗਾ ਲੈ ਨਾਂ ਇਹਨੇ ਠੀਕ ਹੈ ਚਲੋ خیر ਕੋਈ ਗੱਲ ਨਹੀਂ ਪਿੰਡ ਦੇ ਵਿੱਚ ਮਸੀਤਾਂ ਹੈ ਸਨ ਉਦੋਂ ਦੇਖੋ ਮਸੀਤਾਂ ਹਾਂ ਤੇ ਗੁਰਦੁਆਰਾ ਦੇਖੋ ਗੁਰਦੁਆਰਾ ਉਹ ਅੱਜ ਵੀ ਹੈ ਵੇ ਹਾਂ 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 ਠੀਕ ਹੈ ਇੰਨਾ ਚੰਗਾ ਪਿਆਰ ਪੁੱਛੇਦਾਂ ਵਾਲੀ ਇੱਥੇ ਰਹਿੰਦਿਆਂ ਰਹਿੰਦਿਆਂ ਅ ਫਿਰ ਇਹ ਦੱਸੋ ਕਿ ਜਦੋਂ 1947 ਆਇਆ ਸੀ ਜਦੋਂ ਫਿਰ ਪਾਕਿਸਤਾਨ ਤੇ ਇੰਡੀਆ ਵੱਖਰੇ ਹੋਏ ਤੇ ਉਦੋਂ ਜਦੋਂ ਵੱਖਰੇ ਹੋਏ ਉਦੋਂ ਕੀ ਹੋਇਆ ਸੀ ਪਿੰਡ 'ਚ ਸਾਰਿਆਂ ਤੋਂ ਪਹਿਲਾਂ ਤੁਸੀਂ ਕੀ ਸੁਣਿਆ ਕਿ ਇੱਥੇ ਕਿਤੇ ਕੋਈ ਅੱਗ ਲੱਗੀ ਹੋਵੇ ਕੋਈ ਵੱਦਕ ਹੋਈ ਹੋਵੇ ਉਹ ਨਹੀਂ ਅੱਗ ਤਾਂ ਲੱਗੀ ਨਹੀਂ ਕੋਈ ਕੋਈ ਨਹੀਂ ਜੀ ਇੱਥੇ ਪਿੰਡੇ ਹੀ ਹੋਰ ਸੇ ਸੁਖਾਂਦੇ ਹਾਂ ਬੜਾ ਚੰਗਾ ਬੜਾ ਚੰਗਾ ਹਾਂ ਹੋ ਗਿਆ ਨਿਕਾ ਹੂੰ ਆਪਨਾ ਉੱਪਰ ਨਹੀਂ ਨਹੀਂ ਉਹਨਾਂ ਦੇ ਨਿਕਲਣ ਤੋਂ ਪਹਿਲਾਂ ਪਿੰਡ ਵਿੱਚ ਕਿਸੇ ਨੇ ਕੋਈ ਹਮਲਾ ਸ਼ਮਲਾ ਕੀਤਾ ਸੀ ਨਹੀਂ ਪਹਿਲਾਂ ਕੋਈ ਨਹੀਂ ਕੀਤਾ ਹੂੰ ਪਹਿਲਾਂ ਕੋਈ ਹਮਲਾ ਨਹੀਂ ਹੋਇਆ ਹੂੰ ਉਹ ਤਾਂ ਨਿਕਾ ਗਏ ਨੇ ਮਗਰ ਉਹ ਅੱਲਾ ਬਾਦਿੰਗੇ ਅੱਛਾ ਮਗਰ ਉਹ ਫਿਰ ਲੋਕੀ ਲੁੱਟਣ ਆਸੇ ਆ ਗਏ ਹਾਂ ਲੁੱਟਣ ਆ ਗਏ ਹਾਂ ਹਾਂ ਠੀਕ ਹੈ ਤੇ ਤੁਹਾਨੂੰ ਪਤਾ ਹੈ ਇਹ ਉਹ ਕਦੀ ਆਪਸ ਵਿੱਚ ਗੱਲਾਂ ਕਰਦੇ ਹੋਣ ਕਿ ਬਈ ਹੁਣ ਅਸੀਂ ਇਥੋਂ ਟਰ ਜਾਣਾ ਜਾਂ ਫਿਰ ਸਾਨੂੰ ਇਥੇ ਨਹੀਂ ਰਹਿਣ ਦੇਣਾ ਇਹਨਾਂ ਨੇ ਜਾਂ ਖਤਰਾ ਹੈ ਇਥੇ ਉਹਦਾ ਯਾਨ ਸਾਡੇ ਸਾਡੀਆਂ ਪਤਾ ਜਿਹੜਾ ਸਾਨੂੰ ਹਲਾਉਣ ਵਾਲਾ ਕੋਈ ਨਹੀਂ ਇਹ ਤਾਂ ਹਾਂਜੀ ਯੋਰਦੇ ਸੀ ਉਹਨਾਂ ਤਾਂ ਉਹਨਾਂ ਨੂੰ ਸਾਨੂੰ ਕਿਵੇਂ ਹਲਾਉਣਾ ਹੈ ਤਾਂ ਤੇ ਫਿਰ ਉਹ ਉਹਨਾਂ ਨੂੰ ਇੱਥੋਂ ਅੱਗੇ ਕਿਸੇ ਨੇ ਕੱਢਿਆ ਸੀ ਕਿ ਜਾਂ ਫਿਰ ਆਪੇ ਹੀ ਥੋੜ੍ਹ ਕੇ ਟੁਰ ਕੇ ਆ ਸੰਨ ਆਪੇ ਹੀ ਥੋੜ੍ਹ ਕੇ ਟੁਰ ਕੇ ਆਨ ਤੇ ਕਿਹੜੇ ਵੇਲੇ ਨਿਕਲੇ ਸਾਨੂੰ ਪਿੰਡੋਂ ਤੁਹਾਨੂੰ ਯਾਦ ਹੋਏ ਤਾਂ ਇਹ ਵੀ ਯਾਦ ਪਿੰਡ ਦੇ ਵਿੱਚੋਂ ਇੱਥੋਂ ਚੋਖਾ ਜਿਹੜਾ ਸੋਨਾ ਘਰ ਹੁੰਦਾ ਹੈ ਵੱਡਾ ਜਾਂ ਕੋਠੀ ਜਿਵੇਂ ਵੇਲੀ ਹੁੰਦੀ ਹੈ ਉਹ ਕਿਹਦਾ ਸੀ जहाँ चंगा सोना बने यहाँ हुए सल्तान सेन था कि हम्म उक्का रहा है ये किताठ गई है वो जी ताठ गया है उन्होंने हाँ फेरे वो था बनाया वाले नवा किसने बनाया नवा बनाया हम्म ठीक है ठीक है वही तू उठ के तोड़ के सान फिर तू आनुपत है वो इतनू उठ के तो किथे गया सान शेरे द कोड का हाँ। है हम्म �

ਜਿਵੇਂ ਤੁਹਾਨੂੰ ਪਤਾ ਕਿ ਕੋਈ ਕਿਸੇ ਨੂੰ ਚਾਬੀਆਂ-ਸਾਬੀਆਂ ਦੇ ਕੇ ਗਿਆ ਹੋਏ ਜਾਂ ਫਿਰ ਅੰਜ ਦਾ ਕੋਈ ਜੰਦਰੇ ਮਾਰ-ਮਾਰ ਕੇ ਤੇ ਚਾਬੀਆਂ ਨਾਲ ਲੈ ਕੇ ਸਨ ਜੰਦਰੇ ਮਾਰ ਕੇ ਚਾਬੀਆਂ ਨਾਲ ਲੈ ਰਹਿਣ ਤਾਂ ਤਾਂਦੇ ਹਨ ਆਹ ਸ਼ਾਮ ਨੂੰ ਆ ਜਾਣ ਉਹਨੇ ਹੂੰ ਇਹ ਜੜ ਦੀ ਗੱਲ ਹੈ ਹਾਂ ਹੂੰ ਹੂੰ ਸਿਰੇ ਦੇ ਕੋਲ ਤੇ ਜਸਾ ਬੈੰਦਾ ਹੈ ਨਾ ਹਾਂ ਤੋ ਤੇ ਤੁਹ ਕਹਿੰਦੇ ਨੇ ਅਸੀਂ ਸਿਰੇ ਦੇ ਕੋਲ ਥੱਲੇ ਆ ਹੂੰ ਤਹਾਂ ਸ਼ਾਮ ਨੂੰ ਨਾ ਆਇਸ ਰਾਂ ਅੰਗ ਹੂੰ ਹੂੰ ਠੀਕ ਹੈ ਹੂੰ ਤੇ ਫਿਰ ਅੱਗੂ ਐ ਉਥੋਂ ਇੰਡੀਆ ਕੰਜ ਗਏ ਨੇ ਤੁਸੀਂ ਇਹ ਵੀ ਜਾਣਦੇ ਹੋ ਜਾਂ ਨਹੀਂ ਜਾਣਦੇ ਨਹੀਂ ਆ ਵੀ ਸਿੱਧਾ ਅੱਛਾ ਠੀਕ ਹੈ ਤੇ ਇੰਨਾ ਚਿਰ ਹੋ ਗਿਆ ਹੁਣ ਤੇ ਉਹਨਾਂ ਹੀ ਚੁਕਦੀ ਕੋਈ ਪਰਤਕੇ ਪਿੱਛੇ ਪਿੰਡ ਵੇਖਣ ਆਇਆ ਕਿਸੇ ਦੇ ਮੁੰਡੇ ਆਏ ਹੋਣ ਜਾਂ ਕਿਸੇ ਦੇ ਪੁੱਤਰ ਆਏ ਹੋਣ ਆਏ ਹੈਂ ਵੇਖ ਦੋ ਹਾਂਜੀ ਤੇ ਸਾਡੇ ਖਿਆਲੇ ਨਹੀਂ ਤੇ ਕਿਹੜਾ ਕਰਾਦਾ ਤੁਹਾਨੂੰ ਮਿਲੇ ਸੰ ਜਾਣੀ ਹੋ ਹੋਂ ਇੰਟਰਨੈਟ ਤੇ ਹਣਾ ਆ ਆ ਉਹ ਬਾਲਾ ਨੂੰ ਆ ਬੈ ਕਦਾ ਬਾਲ ਆ ਬੈ ਕੌਣ ਹੈ ਹਾਂ ਨਾਮ ਇਹ ਸੰਕਰ ਕੇ ਮੈਦੇ ਦੇ ਸੰਦ ਤਾਂ ਇਹ ਵੀ ਮੇਰਾ ਖਾਲੇ ਦੋ ਕਿ ਤਰਾਇਆ ਹੈ ਅੱਛਾ ਤੁਸੀਂ ਇੱਥੇ ਮਾਸ਼ਾਅੱਲਾ ਠੀਕ ਹੋ ਸੇ ਤੇ ਚੋ ਜਿਮਦੇ ਹੋਵੇ ਜੇ ਤੁਹਾਡਾ ਜਿਹੜਾ ਤੁਸੀਂ ਆਪਣੇ ਯਾਰ ਦਾ ਨਾਮ ਲਿਆ ਜੇ ਉਹ ਜਿਉਂਦਾ ਹੋਏ ਉੱਥੇ ਹੋਣ ਹੋ ਸਕਦਾ ਜਿਉਂਦਾ ਹੋਏ ਹਾਂ ਤੇ ਜੇ ਤੁਸੀਂ ਉਹਨੂੰ ਕੋਈ ਸੁਨਿਆਹ ਦੇਣਾ ਚਾਹੋ ਉਹਨੂੰ ਕੋਈ ਗੱਲ ਰੱਖਣਾ ਚਾਹੋ ਤੁਸੀਂ ਆ ਸਕਦੇ ਹੋ ਇਹ ਤੁਹਾਡੀ ਗੱਲ ਉਹਦੇ ਤੱਕ ਕਪੜੇ ਨਹੀਂ ਜੈਮਲਸ ਤੁਸੀਂ ਆਹ ਦੱਸਿਆ ਨਾ ਹਾਂ ਹਾਂ ਤੇ ਉਹਨੂੰ ਕੋਈ ਸੁਨਿਆਹ ਦੇ ਦਿਓ ਸੁਨਾਨ ਨਹੀਂ ਆਖਾਇ ਮੇਰੇ ਤੇ ਰਾਜੀ ਬਣੀ ਠੀਕ ਠਾਕ ਹੈ ਲਾਡਾ ਕਰਾ ਨੇ ਜਾਮਲਸ ਦਾ ਖੂ ਕਿਹੜਾ ਹੁੰਦਾ ਸੀ ਹਾਂਜੀ ਜਾਮਲਸ ਦਾ ਖੂ ਕਿਹੜਾ ਹੁੰਦਾ ਸੀ ਨੋਖਾ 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 ਸਾਂ ਨੋਖਾ ਦਾ ਬਾਪ ਸੀ ਹਾਂ ਉਹਦਾ ਬਾਪ ਹੈ ਅੱਛਾ ਇਹਨੋਖੇ ਦਾ ਪੁੱਤਰ ਸੀ ਜਾਮਲਸ ਜਿਹੜਾ ਹਾਂ ਨੋਖੇ ਦਾ ਤੇ ਉਦੋਂ ਇਹ ਕਿੱਡਾ ਕੋ ਹੁੰਦਾ ਸੀ ਤੁਹਾਡੇ ਜਿੱਡੇ ਹੁੰਦਾ ਸੀ ਹਾਂ ਸਾਡੇ ਹਾਂ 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 ਕੋਸਾ ਛੋਟਾ ਕਰ ਲੋ ਜਾਂ ਬਸ ਛੋਟਾ ਕਰ ਲੈ ਕੋ ਸਹੀ ਹੈ ਤੁਸੀਂ ਇਹਦੇ ਖੂ ਤੇ ਜਾਂਦੇ ਹੁੰਦੇ ਸੀ ਅਸੀਂ ਖੂ ਤੇ ਰਹਿੰਦੇ ਹਾਂ ਅੱਛਾ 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 ਠੀਕ ਹੂੰ ਤੇ ਤੁਹਾਨੂੰ ਇਹਨਾਂ ਲੋਕਾਂ ਵਿੱਚ ਕੁਝ ਹੋਰ ਲੋਕ ਕਦੀ ਯਾਦ ਆਉਂਦੇ ਨੇ ਜਿਵੇਂ ਇੱਕ ਇਕੱਠਿਆ ਵੇਲਾ ਲੰਘਾਇਆ ਤੇ ਯਾਦ ਹੈ ਜੀ ਐਸੇ ਹੀ ਹਾਂ ਪੌਣਿਆ ਬਸ ਤਰਤਾਉ ਨਹੀਂ ਕੋਈ ਉਹਨਾਂ ਨਾਲ ਕੋਈ ਕਹਾਣੀ ਕਿ ਸਾਡੇ ਤੇ ਬਸ ਤਰਤਾਉ ਐਸੇ ਹੁੰਦਾ ਹੂੰ ਅੱਛਾ ਜੀ ਉਹਨਾਂ ਦੀਆਂ ਉਹ ਬੱਚਾ ਨੂੰ ਪਿੰਡੇ ਚੋਂ ਤਾਂ ਤੁਸੀਂ ਉਹਨਾਂ ਨੂੰ ਖੁਸ਼ ਹੋ ਕੇ ਮਿਲੋ ਤੇ ਅਸੀਂ ਜੀ ਅੱਲਾਹ ਨਾਲ ਖੁਸ਼ ਹੋ ਕੇ ਮਿਲਣਾ ਸਹੀ ਹੈ ਸਹੀ ਹੈ ਚਲੋ ਜੇ ਜੈਮਲਸ ਜੁੰਦਾ ਹੋਇਆ ਨਾ ਨੋਕੇ ਸਿੰਘ ਦਾ ਪੁੱਤਰ ਤੁਹਾਡੇ ਨਾਲ ਰਾਬਤਾ ਕਰੇਦਾ ਜਾਂ ਉਹਦੇ ਪੁੱਤਰੇ ਛੋਤਰੇ ਹੋਏ ਆਂ ਤੇ ਉਹ ਰਾਬਤਾ ਕਰਨ ਦੀ ਤੁਹਾਡੇ ਨਾਲ ਠੀਕ ਹੈ ਤੇ ਤੁਹਾਡੀ ਬੜੀ ਮਿਹਰਬਾਨੀ ਕਿ ਤੁਸੀਂ ਗੱਲਬਾਤ ਕੀਤੀ ਹੈ ਸਹੀ ਹੈ ਪਰਬਰਾਖਾ